ਸਿਕਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਭ ਠੀਕ ਹੋਵੋ ਅੱਜ ਦੀ ਜੋ ਵੀਡੀਓ ਮੋਗਾ ਟਰੈਕਟਰ ਮੰਡੀ ਦੀ ਹੈ ਅੱਜ ਜੋ ਵੀ ਟਰੈਕਟਰ ਮੰਡੀ ਤੇ ਪਹੁੰਚੇ ਹੈ ਕਿਹੜੇ ਕਿਹੜੇ ਮੰਡਲ ਪਹੁੰਚੇ ਤੇ ਉਹਨਾਂ ਦੇ ਰੇਟ ਤੁਹਾਡੇ ਨਾਲ ਕਰਦੇ ਆਂ ਸ਼ੇਅਰ ਸੋ ਵੀਡੀਓ ਨਾਲ ਜੁੜੇ ਰਹੋ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆਂ ਆਪਾਂ ਫਾਰਮ ਟਰੈਕ ਇਹ 60 60 ਹੈ ਇਹ ਮੈਂ ਤਾਂ ਜਾਵਾਦੀ ਫੈਮਿਲੀ ਲੈ ਗਾ ਮੋ ਰੰਗ ਰੋਗਨ ਤੁਸੀਂ ਦੇਖ ਸਕਦੇ ਆ ਟਾਇਰ ਜਿਹੜੇ ਬਿਲਕੁਲ ਇਸ ਦੇ ਨਵੇਂ ਹੀ 12 ਮਾਡਲ ਆ 3,75,000 ਰੁਪਿਆ ਡਿਮਾਂਡ ਹੈ ਮਾਲਾਂ ਦੀ ਉਸ ਦੇ ਨਾਲ ਆ ਗਿਆ 60 ਫਾਰਮ 2007 ਮਾਡਲ 2,80,000 ਰੁਪਿਆ ਡਿਮਾਂਡ ਇਹ ਵੀ ਟਰੈਕਟਰ ਬਿਲਕੁਲ ਨਵੇਂ ਟਾਇਰਾਂ ਚ ਐਮ ਆਰ ਦੇ ਟਾਇਰ ਹੈ ਇਹ ਰੰਗ ਰੋਗਨ ਦਾ ਬਿਲਕੁਲ ਸਾਫ ਹੈ ਕੋਈ ਕਿਣਾ ਕਰੀਓ ਜਿੰਨ ਨਾਲ ਆ ਗਿਆ 2511 88 ਮਾਡਲ 1 ਲੱਖ ਤੇ 2000 ਰੁਪਇਆ ਡਿਮਾਂਡ ਹੈ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਟਾਇਰ ਆ ਜੋ ਥੋੜੇ ਖਾਸ ਹੋਏ ਤਾਂ ਪਰ ਗੱਡੀ ਦੀ ਕੰਡੀਸ਼ਨ ਜਿਹੜੀ ਸਾਫ ਜਿਹਾ ਜਿਹਾ ਆਪਾਂ ਲੈ ਸਕਦੇ ਹਾਂ 88 ਮਾਡਲ ਦੀ ਨਾ ਲੈ 200 ਉਸ ਦੇ ਨਾਲ ਆ ਗਿਆ ਫਾਰਮ ਸੱਤ ਬਿਲਕੁਲ ਸਾਫ ਕਰਾਂ ਤੇ ਵੀ ਤਰਤੀ ਐਮ ਆਰ ਤੋਂ ਵੀ ਪਾਵੇ ਮੋਬਾਈਲ ਨੰਬਰ ਵੀ ਬੋਲ ਦੋ ਕਿਹੜਾ ਉਹ ਦੋ ਟਰੈਕਟਰ ਆ ਜਿਹੜੇ ਆਪਾਂ ਹਾਂ ਲਾਲ ਦਾ ਵਾਹ ਇੱਕ ਮਿੰਟ ਆ ਭਾਈ ਵੀ ਆਇਆ ਭਾਈ ਕੋਈ ਗੰਨ ਇੰਨਾ ਚ ਤਾਂ ਕੋਈ ਨਹੀਂ ਤੁਹਾਡਾ ਹੀ ਠੀਕ ਹੈ ਜੀ ਫਾਰਮ 60 ਪੰਜਾਬ ਨੰਬਰ ਹੈ ਵੀ ਟਰੈਕਟਰ 2008 ਮਾਡਲ 2 ਲੱਖ 39000 ਰੁਪਏ ਮਾਲਕਾਂ ਦੀ ਦਮਾਨ ਟਾਇਰ ਜਿਹੜੇ ਇਹਨਾਂ ਦੇ ਇਸ ਤੇ ਬਿਲਕੁਲ ਸਾਫ਼ ਹੈ ਆ ਲਾ ਰਿਹਾ ਪੰਜਾਬ ਦੀ টারਬੋ 2014 ਮਾਡਲ 5 ਲੱਖ 90 ਹਜ਼ਾਰ ਰੁਪਏ ਦੀ ਡਿਮਾਂਡ ਰੰਗ ਰੋਗ ਨਾਲ ਵੀ ਟਰੈਕਟਰ ਸਾਫ਼ ਇਸ ਦਾ ਐਕਸਾਈਡ ਦੇ ਟਾਇਰ ਵੀ ਬਲਤਾਂ ਨੇ ਤੇ ਫਰੰਟ ਦੇ ਟਾਇਰ ਵੀ ਬਲਤਾਂ ਨੇ ਪਾਵਰ ਸਟੇਟਮੈਂਟ ਉਸ ਦੇ ਨਾਲ ਜਿਹੜਾ ਪ੍ਰੂਫ ਤੁਹਾਨੂੰ ਦਿਖਾ ਰਹੇ ਹਾਂ ਕਰਮਨ ਦਾ ਦਾਸ ਜੰਗੀਆ ਰਾਣਾ ਰੰਗ ਰੋਗ ਦਾ ਟਰੈਕਟਰ ਪੂਰਾ ਹੀ ਸਾਫ ਆ ਮਾਡਲ 2016 6 ਲੱਖ 35000 ਰੁਪਇਆ ਡਿਮਾਂਡ ਆ ਬਿਲਕੁਲ ਸਾਫ ਆ ਨੀਚੇ ਵੀ ਬਾਈਨਾਂ ਵਾਲਾ ਪੂਰਾ ਜਿਗਾੜ ਕੀਤਾ ਹੋਇਆ ਮਿੱਟੀ ਨਾਲ ਗਲੇਣਾ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਆ 16 ਦੇ ਟਾਇਰਾਂ ਚਾ ਫੋਲੋ ਕੰਪਨੀ ਦੇ ਨਾਲ ਦੇ ਹੀ ਹੈਟਰ ਹਾਂ ਫਾਸਟੂ ਫਸਟ ਆ ਨੰਬਰ ਇਹ ਨਾ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ ਪਾਵਰ ਸਟੀਅਰ ਨਾਲ ਤੁਸੀਂ ਦੇਖ ਸਕਦੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ 9888 40785 98 8888 40785 40785 ਕਿਨਾਮ ਬਾਈ ਦਾ ਜੀ ਨਖੀਰ ਸਿੰਘ ਬਾਈ ਦਾ ਨਾਮ ਆ ਤੇ ਪਿੰਡ ਕਿਹੜਾ ਬਾਈ ਦਾ ਜੀ ਮਾੜੀ ਉਸਦਾ ਜੀ ਜ਼ਿਲ੍ਹਾ ਮੋਗਾ ਤੇ ਇਹ ਨੰਬਰ ਕਿੱਥੋਂ ਦਾ ਈ ਹੈ ਇਹ ਮੋਗਾ ਦਾ ਈ ਹੈ ਜੀ ਪੀ ਵੀ 29 ਆ ਜੀ ਕਿ ਉਸ ਦੇ ਨਾਲ ਆ ਗਿਆ ਸਵਰਾਜ 855 ਟਰੈਕਟਰ ਇਹ ਵੀ ਰੰਗ ਰੋਗੰ ਦਾ ਪੂਰਾ ਹੀ ਸਾਫ਼ ਆ ਤੁਸੀਂ ਬਾਕੀ ਵੀਡੀਓ ਚ ਵੀ ਦੇਖ ਸਕਦੇ ਆ ਟਾਇਰਾਂ ਦੀ ਗੱਲ ਕਰੀਏ ਟਾਇਰ ਵੀ ਬਿਲਕੁਲ ਸਾਫ਼ ਆ ਜੀ 14 ਦੇ ਟਾਇਰਾਂ ਚ ਐਮ ਆਰ ਦੇ ਟਾਇਰ ਕਿਤੋਂ ਵੀ ਲੀਕ ਵਗੈਰਾ ਨਹੀਂ ਸਾਫ਼ ਪਿਆ ਟਰੈਕਟਰ 2008 ਮਾਡਲ ਆ 3,55,000 ਰੁਪਏ ਡਿਮਾਂਡ ਆ ਪੰਜਾਬ ਨੰਬਰ ਆ ਪੀ ਵੀ 47 ਤੇ ਮਾਲਕ ਇਹਨਾਂ ਦੇ ਕੋਲ ਆ ਜੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਨੰਬਰ ਕਰਦੇ ਆ ਸ਼ੇਅਰ ਜੇ ਕਿਸੇ ਵੀ ਭਾਈ ਨੂੰ ਟਰੈਕਟਰ ਦੀ ਲੋਡ ਆਫ 855 2008 ਮਾਡਲ ਦੇ ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਸੱਸੀ ਗੱਲ ਬਾਈ ਜੀ ਕੀ ਨਾਮ ਹੈ ਬਾਈ ਜੀ ਗਰਸੇਵ ਸਿੰਘ ਬਾਈ ਦਾ ਨਾਮ ਹੈ ਜੀ ਪਿੰਡ ਕਿਹੜਾ ਹੈ ਮਿੱਟੂਵਾਲ ਮਿੱਟੂਵਾਲ ਵੱਡੂਵਾਲ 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 ਜ਼ਿਲ੍ਹਾ ਮੋਗਾ ਹੀ ਹੈ ਜ਼ਿਲ੍ਹਾ ਮੋਗਾ ਹੀ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ 9876 522 542 99 ਲਓ ਜੀ ਕਿਸੇ ਵੀ ਭਾਈ ਨੇ 855 ਟਰੈਕਟਰ ਲੈਣਾ ਹੋਵੇ ਤਾਂ ਭਾਈ ਜੀ ਨਾਲ ਸੰਪਰਕ ਕਰ ਸਕਦੇ ਨੇ ਸੋ ਜੁੜੇ ਰਹੋ ਵੀਡੀਓ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ ਉਸ ਦੇ ਨਾਲ ਆ ਗਏ ਨਿੰਦਰਾ 260 ਰੰਗ ਰੂਬੰਦ ਟਰੈਕਟਰ ਠੀਕ ਠਾਕ ਹੈ ਬੈਕ ਸਾਈਡ ਦੇ ਟਾਇਰ ਆਪਾਂ 45-50 ਪੈਸੇ ਕਹਿ ਸਕਦੇ ਹਾਂ ਜਿਹਦੇ ਮਾਡਲ ਦੀ ਗੱਲ ਕਰੀਏ ਮਾਡਲ 94 1 ਲੱਖ 45000 ਰੁਪਏ ਮਾਲਕਾਂ ਦੀ ਡਿਮਾਂਡ ਹੈ ਉਸ ਦੇ ਨਾਲ ਅਗੇ 735 ਇਹ 99 ਮਾਡਲ ਆ 1,80,000 ਰੁਪਏ ਡਿਮਾਂਡ ਇਹ 13 ਦੇ ਟਾਇਰਾਂ ਚ ਹੈ ਤੇ ਪੰਪ ਵੀ ਇਸ ਟਰੈਕਟਰ ਦਾ ਬਾਹਰ ਆ ਜੀ ਪੰਜਾਬ ਨੰਬਰ 99 ਦੀ ਡਿਮਾਂਡ 1.80 ਹੈ ਜੀ ਬੈਕ ਸਾਈਡ ਦੇ ਟਾਇਰ BK T ਕੰਪਨੀ ਦੇ ਉਸ ਦੇ ਨਾਲ ਅਗੇ ਫਾਰਮ 60 2002 ਮਾਡਲ ਦਾ 2.60 ਲੱਖ 60,000 ਰੁਪਏ ਡਿਮਾਂਡ ਪੰਜਾਬ ਨੰਬਰ ਇਹ ਦੀ PV 25 ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਰੰਗ ਰੋਗ ਨੂੰ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਮਾਡਲ 2002 260 ਡਿਮਾਂਡ ਉਸ ਦੇ ਨਾਲ ਆ ਗਈ ਸਵਰਾਜ 855 2001 ਮਾਡਲ ਹੈ 2 ਲੱਖ ਤੇ 65 ਹਜ਼ਾਰ ਦੀ ਡਿਮਾਂਡ ਬੈਕ ਸਾਈਡ ਦੇ ਟਾਇਰਾਂ 55 ਤੇ 70 ਪਤਾ ਨਹੀਂ ਕਿੰਨੇ ਸੰਭਾਜੇ ਇਹ 13 ਦੇ ਟਾਂਜਾ ਜੀ ਇਹ ਜਿਹੜੇ ਉੱਚੇ ਮਾਡਲ ਆਉਂਦੇ ਆ ਉਹ 14 ਆਉਂਦੇ ਆ ਉਸ ਦੇ ਨਾਲ ਆ ਗਈ ਫਾਰਮ ਸੱਤ 2008 ਮਾਡਲ 2 ਲੱਖ 90 ਹਜ਼ਾਰ ਰੁਪਏ ਡਿਮਾਂਡ ਹੈ 13 ਦੀ ਕੰਡੀਸ਼ਨ ਵੀ ਸਾਫ ਜਿਹਾ ਤੇ ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ ਚ ਦੇਖ ਸਕਦੇ ਹੋ ਉਹਦੇ ਨਾਲ ਆ ਗਿਆ 743 2002 ਮਾਡਲ 2 ਲੱਖ 50 ਹਜ਼ਾਰ ਰੁਪਏ ਡਿਮਾਂਡ 13 ਦੇ ਟਾਇਰਾਂ ਚ ਹੀ ਐਮਆਰਪ ਦੇ ਟਾਇਰ 13 ਦੀ ਕੰਡੀਸ਼ਨ ਵੀ ਠੀਕ ਠਾਕ ਰੰਗ ਰੋਗਨ ਮੇਰੇ ਟਰੈਕਟਰ ਸਾਫ ਹੈ ਜੀ ਤਾਂ ਦੇਖ ਸਕਦੇ ਹੋ ਵੀਡੀਓ ਚ ਟਰੈਕਟਰ ਨੂੰ ਜੀ ਜੋ ਜਨਾਲਾ ਹੈ 3604 ਰੰਗ ਰੋਵਨ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਕੈਮਰੇ ਵਿੱਚ ਜੋ ਵੀ ਟਾਇਰ ਗੁਡੀਅਰ ਦੇ 13 ਦੇ ਟਾਇਰਾਂ ਚ ਖੁਸ਼ਕ ਹੋਇਆ ਟਰਪਨ ਗੁੱਡੀ ਕਾਫੀ ਪਈ ਹੈ 80 ਮਾਡਲ ਆ 1980 1 ਲੱਖ 2000 ਰੁਪਏ ਮਾਲਕ ਦੀ ਦਮਾਲ ਉਹਦੇ ਨਾਲ ਆ ਗਿਆ 95 ਮਾਡਲ ਜੋ ਸਰੇ ਦਾ ਲੱਗ 735 ਕੰਪਨੀ ਦੇ ਟਾਇਰਾਂ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ 95 ਮਾਡਲ ਆ 1,55,000 ਰੁਪਇਆ ਡਿਮਾਂਡ ਹੈ ਉਸ ਦੇ ਨਾਲ ਆ ਗਈ 2012 ਮਾਡਲ ਸਵਰਾਜ 855 4,35,000 ਰੁਪਇਆ ਡਿਮਾਂਡ ਆ 14 ਦੇ ਟਾਇਰਾਂ ਚ ਐਮ ਆਰਐਫ ਦੇ ਟਾਇਰ ਆ ਪਾਵਰ ਸਟੇਮ ਟਰੈਕਟਰ ਕੀਤਾ ਹੋਈ ਹੈ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਸਾਫ਼ ਕੰਡੀਸ਼ਨ ਦੇ ਦਾ ਨਾਮ ਆ ਗਿਆ ਮਹਿੰਦਰਾ ਰੰਗ ਰੋਗੰ ਤਾਂ ਤਾਂ ਦਿਖਾਈ ਦੇ ਰਿਹਾ ਜੋ ਵੀ ਹੈ ਮਾਡਲ ਇਹ ਹੈ ਜੀ ਇਹ ਮਾਰਖਾ ਨਹੀਂ ਲੱਗਾ ਹੋਇਆ ਆ ਗਿਆ ਟਰੈਕਟਰ ਮੰਡੀ ਤੇ ਲੱਗਦੀ ਲੱਗਦਾ ਜੀ ਉਹਦੇ ਨਾਮ ਆ ਗਿਆ ਸਵਰਾਜ 855 ਹੈਰਾਂ ਦੀ ਕੰਡੀਸ਼ਨ ਜਿਹੜੀ ਸਾਫ਼ ਹੈ ਜੀ ਇਹਦੀ 2001 ਮਾਡਲ ਦਾ 2,55,000 ਰੁਪਏ ਟਮਾਣਾ ਬੈਕ ਸਾਈਡ ਦੇ ਟਾਇਰ ਆਪਾਂ ਜਾ ਕੇ ਪੈਸੇ ਕਹਿ ਸਕਦੇ ਹਾਂ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਉਹਦੇ ਨਾਲ ਆ ਗਿਆ ਸਵਰਾਜ 73599 ਮਾਡਲ ਦਾ 1,90,000 ਰੁਪਿਆ ਡਿਮਾਂਡ ਹੈ 12 ਦੇ ਟਾਇਰਾਂ ਚ ਜੇ ਕੇ ਦੇ ਟਾਇਰ ਬਿਲਕੁਲ ਨਵੇਂ ਟਾਇਰ ਉਹਦੇ ਨਾਲ ਆ ਗਏ 98 11 ਐਚ ਐਮ ਪੀ ਵਾਲਾ ਦਾ ਸਾਫ ਟਾਇਰਾਂ ਚ ਇਹ ਵੀ 16 ਦੇ ਟਾਇਰ ਤੋਂ ਵੀ ਕੇ ਪੀ ਦੇ ਟਾਇਰ ਹੈ ਇਸ ਚੰਨੇ ਮੈਂ ਮਾਤ ਦੇ 2,20,000 ਰੁਪਿਆ ਡਿਮਾਂਡ ਹੈ ਉਸਦੇ ਨਾਲ ਆ ਗਿਆ ਜੀ ਰਾਜ 855 ਫਸਟ ਓਨਰ ਦੇ ਨਾਲ 2008 ਮਾਡਲ ਦਾ 3 ਲੱਖ 45000 ਰੁਪਏ ਦਾ ਮਾਡਲ ক্লোਜ਼ ਕਰ ਦੇਈਏ ਨਾਲ ਟਾਇਰਾਂ ਦੀ ਕਨੈਕਸ਼ਨ ਵੀ ਠੀਕ ਠਾਕ ਪਈਏ ਬੈਕ ਸਾਈਡ ਦੇ 45 50 ਦਾ ਸੈੱਟ ਕਹਿ ਸਕਦੇ ਗੁਲੀਅਰ ਰੇਡਰ 14 ਦੇ 14 ਰੰਗ ਰੋਗਨ ਦਾ ਵੀ ਟਰੈਕ ਸਾਫ਼ ਹੈ ਹੋਰ ਦੇ ਨਾਲ ਆ ਗਈ ਜੀ ਰੀਅਰ 10 ਮਾਡਲ 290000 ਰੁਪਏ ਡਿਮਾਂਡ ਹੈ ਬਿਲਕੁਲ ਨਵੇਂ ਹੈ ਇਹ ਤੇ ਬੈਕ ਸਾਈਡ ਦੇ ਟਾਇਰ ਐਨ ਮਾਰਕ ਪਏ ਤੇ 13 ਦੇ ਟਾਇਰਾਂ ਚ ਟਰੈਕਟਰ ਹੈ ਇਹ ਉਹਦੇ ਨਾਲ ਆ ਗਈ ਨਾਟਕ ਰੰਗ ਰੋਗੰਦਰ ਟਰੈਕਟਰ ਸਾਫ ਬੈਕ ਸਾਈਡ ਦੇ ਟਾਇਰ 16 ਦੇ ਫੁੱਲੋ ਕੰਪਨੀ ਦੀ ਗੁੱਡੀ ਆਪਾਂ ਡੀਲ ਨੈਟ ਕਸੇ کہہ ਸਕਦੇ ਹਾਂ ਟਰੈਕਟਰ ਮੇਰੇ ਮਾਡਲ ਆ 2,75,000 ਰੁਪਏ ਮਾਲਕਾਂ ਨੇ ਡਿਮਾਂਡ ਆ ਤੁਹਾਡਾ ਆਪਣੀ ਬੈਟਰੀਟਰ ਕਿਹੜਾ ਪਿੰਡ ਆ ਬਈ ਤੇ ਕਿਹੜਾ ਜੀ ਡਾਲਾ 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 ਜੀ ਜਿਹੜਾ ਮੁੱਕ ਗਈ ਤੇ ਇਹ ਪੰਜਾਬ ਨੰਬਰ ਦੇ ਡਾਇਰੈਕਟਰ ਆ ਤੇ ਆਪਣਾ ਮੋਬਾਈਲ ਨੰਬਰ ਦੱਸੋ ਬਈ ਬਾਈ ਹਲੇ ਆਇਆ ਨਹੀਂ ਉਹ ਬੈਠਾ ਅੱਛਾ ਅੱਛਾ ਉਧਰ ਬੈਠਿਆ ਬਾਈ ਚਲੋ ਕੋਈ ਉਧਰ ਬੈਠਿਆ ਸਾਰੇ ਆ ਗਏ ਜਨਾੜ ਆ ਗਿਆ 725 93 ਮਾਡਲ ਆ 1,27,000 ਰੁਪਈਆ ਧਮਾਨ ਹੈ। ਬਾਈ ਦਾ ਨੰਬਰ ਨਹੀਂ ਯਾਦ। ਸੋ ਜੀ ਉਹਦੇ ਨਾਲ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਜੁੜੇ ਹੋਏ। ਦੇ ਨਾਲ ਆ ਗਈ ਇੱਕ 95 11 97 ਮਾਡਲ ਆ 1,85,000 ਰੁਪਈਆ ਧਮਾਨ ਪੰਜਾਬ ਨੰਬਰ ਆ PB05 ਤੇ ਟਾਇਰ ਜੋ ਇਸ ਦੇ ਕਾਸੇ ਕਰ ਰਹੇ ਨੇ। ਉਹਦੇ ਨਾਲ ਆ ਗਿਆ 882 ਮਾਡਲ 85,000 ਰੁਪਈਆ। ਮਾਡਲ ਟੈਰਸ ਦੇ ਵੀ ਜੂ ਜਿਹੜਾ ਕੋਲਕਾਸੇ ਪਈ ਹੋਈ ਉਹਦੇ ਨਾਲ ਆ ਗਿਆ ਸਵਰਾਜ 855 ਬਿਲਕੁਲ ਸਾਫ ਪਹਿਰਾਂ ਚ ਹੈ 6 ਮਾਡਲ 3 ਲੱਖ 40000 ਰੁਪਏ ਮਾਲਕ ਦੀ ਦਮਾਨ ਹੈ ਪਾਵਰ ਨਹੀਂ ਹੋਇਆ ਇਹਦੇ ਕੋਲ ਜਿਹਦੇ ਨਾਲ ਆ ਗਿਆ ਸਵਰਾਜ 855 2017 ਮਾਡਲ 5 ਲੱਖ 65000 ਰੁਪਏ ਦੀ ਡਿਮਾਂਡ ਹੈ ਪਾਵਰ ਸਟੇਰ ਨਾਲ ਚਾਰੇ ਟਾਇਰ ਬਿਲਕੁਲ ਨਵੇਂ ਬੀਕਟੀ ਤੇ ਬੈਕ ਸੈਟ ਦੇ ਟਾਇਰ ਆ 14 ਦੇ ਟੈਰਾਂ ਤੇ ਜੀ ਉਸ ਦੇ ਨਾਲ ਆ ਗਈ 4 ਲੱਖ ਸੌਰੀ ਉਸ ਦੇ ਨਾਲ ਆ ਗਈ ਭਿੰਦਰਾ 475 ਟੈਰ ਜਿਹੜੇ ਬਰਲਾ ਦੇ ਟੈਰਾਂ ਨਿਕਲਣ ਠੀਕ ਠਾਕ ਆ ਪੰਜਾਬ ਨੰਬਰ 97 ਮਾਡਲ ਦੀ ਡਿਮਾਂਡ 1 ਲੱਖ 65000 ਦੇ ਨਾਲ ਆ ਗਈ ਸਵਰਾਜ 855 ਬਿਲਕੁਲ ਸਾਫ ਟੈਰਾਂ ਚ ਪਾਵਰ ਸਟੇਰਨ 2015 ਮਾਡਲ ਆ 4 ਲੱਖ 95000 ਰੁਪਿਆ ਦੀ ਮੰਗ ਹੈ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਉਹਦੇ ਨਾਲ ਆ ਗਿਆ ਜੀ 50 55 E 4.4 2015 ਮਾਡਲ ਦੀ ਮੰਗ 6 ਹੈ ਟਾਇਰ ਵੀ ਬਿਲਕੁਲ ਜੀ ਫਰੰਟ ਵਾਲੇ ਵੀ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਲੋਕ ਦੋਸਤੋ 5055 E ਤੇ 855 ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ 2015 ਮਾਡਲ 495 ਡਿਮਾਡ ਤੇ 2015 ਮਾਡਲ 665 ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਗਏ ਆ ਉਹਨਾਂ ਦਾ ਮੋਬਾਈਲ ਨੰਬਰ ਆਪਾਂ ਤੁਹਾਡੇ ਨਾਲ ਕਰਦੇ ਆ ਸ਼ੇਅਰ ਤੇ ਜੇ ਕਿਸੇ ਵੀ ਭਾਈ ਨੂੰ ਇਹਨਾਂ ਦੋਵਾਂ ਟਰੈਕਟਰਾਂ ਚੋਂ ਕਿਸੇ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਭਾਈ ਜੀ ਨਾਲ ਸੰਪਰਕ ਕਰ ਸਕਦਾ ਹੈ ਭਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ 987233187 987233187 ਤੇ ਜਸਕਰਨ ਸਿੰਘ ਨਾਮ ਹੈ ਹਾਂਜੀ ਇੱਕ 32 ਦਾ ਟਰਾਈਟ ਤੇ ਗਿਆ ਵਾਜ ਤੇ ਇੱਕ 53 ਦਾ 100 ਟਰਾਈਟ ਤੇ ਗਿਆ ਟਰੈਕਟਰ ਉਹ ਇਸ ਸਮੇਂ ਇੱਥੇ ਰੇਲ ਵੱਲ ਨਹੀਂ ਸੋ ਇਹਨਾਂ ਦੋਹਾਂ ਟਰੈਕਟਰ ਚ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਵੀਡੀਓ ਵੇਖਣ ਲਈ ਧੰਨਵਾਦ